ਪ੍ਰਿੰਸੀਪਲ ਸਾਹਿਬ, ਹੱਦ ਹੈ ਵੈਸੇ ਤੁਹਾਡੀ, ਤੁਸੀਂ ਅੱਜ ਫੇਰ ਮੈਨੂੰ ਬੁਲਾ ਲਿਆ। ਹੁਣ ਮੇਰੇ ਬੱਚੇ ਦਾ ਕੀ ਕਸੂਰ ਹੈ? ਉਹ ਤਾਂ ਸਾਰੇ ਅਹੁਦੇਦਾਰਾਂ ਨੂੰ ਲੈ ਕੇ ਦਿੱਲੀ ਕਾਲਜ ਦੀਆਂ ਚੋਣਾਂ 'ਚ ਗਿਆ ਹੋਇਆ ਹੈ।
ਬੈਠੋ ਜੀ ਆਰਾਮ ਨਾਲ। ਮੈਂ ਸ਼ਿਕਾਇਤ ਕਦੋਂ ਕੀਤੀ ਹੈ? ਅੱਜ ਤਾਂ ਮੈਂ ਤੁਹਾਨੂੰ ਕੋਈ ਹੋਰ ਗੱਲ ਕਰਨ ਲਈ ਬੁਲਾਇਆ ਹੈ।
ਹੋਰ ਗੱਲ ਤਾਂ ਕੋਈ ਹੋ ਹੀ ਨਹੀਂ ਸਕਦੀ, ਤੁਸੀਂ ਘੁਮਾ ਫਿਰਾ ਕੇ ਸ਼ਿਕਾਇਤ ਤੇ ਹੀ ਆਉਣਾ। ਸੋ ਪਲੀਜ਼ ਪਹਿਲਾਂ ਹੀ ਦੱਸ ਦਿਓ ਕੀ ਗੱਲ ਹੈ।
ਕਿਹਾ ਨਾ ਜੀ, ਕੋਈ ਸ਼ਿਕਾਇਤ ਨਹੀਂ ਅੱਜ।
ਸਿਹਤ ਠੀਕ ਹੈ ਪ੍ਰਿੰਸੀਪਲ ਸਾਹਿਬ ਤੁਹਾਡੀ?
ਕੀ ਗੱਲ ਜੀ, ਬਿਲਕੁਲ ਠੀਕ ਠਾਕ ਹੈ।
ਨਹੀਂ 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 ਨਹੀਂ, ਇਹ ਕਿਵੇਂ ਹੋ ਸਕਦਾ ਹੈ? ਤੁਸੀਂ ਸ਼ਿਕਾਇਤ ਹੀ ਨਹੀਂ ਕਰ ਰਹੇ।
ਕਿਹਾ ਨਾ ਜੀ, ਅੱਜ ਕੋਈ ਸ਼ਿਕਾਇਤ ਨਹੀਂ।
ਨਹੀਂ ਨਹੀਂ ਪ੍ਰਿੰਸੀਪਲ ਸਾਹਿਬ, ਤੁਸੀਂ ਪੱਕਾ ਬਿਮਾਰ ਹੋ, ਦੱਸ ਨਹੀਂ ਰਹੇ। ਕਿ ਧਮਕਾਇਆ ਤੁਹਾਨੂੰ ਮੇਰੇ ਬੱਚੇ ਨੇ?
ਉਹ ਨਹੀਂ ਨਹੀਂ ਜੀ, ਐਸੀ ਕੋਈ ਗੱਲ ਨਹੀਂ। ਤੁਹਾਡਾ ਬੱਚਾ ਤਾਂ ਵੈਸੇ ਵੀ ਦਿੱਲੀ ਹੈ। ਮੈਨੂੰ ਤਾਂ ਸਗੋਂ ਹੌਲੀ ਹੌਲੀ ਸਮਝ ਆ ਰਹੀ ਹੈ ਗੱਲ ਕਿ ਤੁਹਾਡਾ ਬੱਚਾ ਇੰਨਾ ਵੀ ਗਲਤ ਨਹੀਂ ਸੀ। ਉਹ ਤਾਂ ਉਹਨੂੰ ਦਿੱਲੀ ਵਾਲੇ ਜਵਾਕਾਂ ਜਿਹੇ ਨੇ ਵਿਗਾੜ ਰੱਖਿਆ ਸੀ।
ਚਲੋ ਸ਼ੁਕਰ ਹੈ ਪ੍ਰਿੰਸੀਪਲ ਸਾਹਿਬ, ਤੁਹਾਨੂੰ ਇਸ ਵਾਰ ਕੋਈ ਸ਼ਿਕਾਇਤ ਨਹੀਂ ਹੈਗੀ।
ਉਹ ਮੈਂ ਦਰਅਸਲ ਇੱਕ ਗੱਲ ਕਰਨੀ ਸੀ ਤੁਹਾਡੇ ਨਾਲ।
ਆ ਲਓ, ਆ ਗਏ ਨਾ ਪੁਆਇੰਟ ਤੇ। ਮੈਂ ਤੁਹਾਨੂੰ ਪਹਿਲੇ ਹੀ ਕਿਹਾ ਸੀ ਤੁਸੀਂ ਘੁਮਾ ਫਿਰਾ ਕੇ ਸ਼ਿਕਾਇਤ ਤੇ ਹੀ ਆਉਣਾ।
ਉਹ ਨਹੀਂ ਨਹੀਂ ਜੀ, ਐਸੀ ਗੱਲ ਨਹੀਂ। ਮੈਂ ਤਾਂ ਸਗੋਂ ਤੁਹਾਨੂੰ ਇਹ ਕਹਿ ਰਿਹਾ ਕਿ ਤੁਹਾਡਾ ਬੱਚਾ ਦਿੱਲੀ ਕਾਲਜ ਦੀਆਂ ਚੋਣਾਂ ਲਈ ਸਪੋਰਟ ਤੇ ਗਿਆ ਹੋਇਆ ਹੈ, ਨਾਲ ਆਪਣੇ ਸਾਰੇ ਅਹੁਦੇਦਾਰਾਂ ਨੂੰ ਵੀ ਲੈ ਕੇ ਗਿਆ। ਬੇਸ਼ੱਕ ਕਾਲਜ ਇੱਥੇ ਸੁੰਨਾ ਛੱਡ ਗਏ, ਕਾਲਜ ਸੁੰਨਾ ਨਹੀਂ ਛੱਡਣਾ ਚਾਹੀਦਾ ਸੀ, ਪਰ ਸਗੋਂ ਮੈਂ ਤਾਂ ਆਪ ਸਪੋਰਟ ਕਰਨੀ ਚਾਹੁੰਦਾ। ਮੈਂ ਚਾਹੁੰਦਾ ਕਿ ਤੁਸੀਂ ਤੇ ਮੈਂ ਆਪਾਂ ਸਾਰੇ ਦਿੱਲੀ ਚੋਣਾਂ ਦੇ ਵਿੱਚ ਸਪੋਰਟ ਲਈ ਚੱਲੀਏ, ਕਿਉਂਕਿ ਦਿੱਲੀ ਕਾਲਜ ਵਾਲੀਆਂ ਚੋਣਾਂ ਹੁਣ ਪ੍ਰਮੁੱਖ ਚੋਣਾਂ ਨੇ, ਆਪਾਂ ਨੂੰ ਜਾਣਾ ਚਾਹੀਦਾ ਹੈ।
ਪ੍ਰਿੰਸੀਪਲ ਸਾਹਿਬ, ਮੈਂ ਪਹਿਲੇ ਹੀ ਕਿਹਾ ਸੀ ਕਿ ਤੁਸੀਂ ਬਿਮਾਰ ਹੋ ਜਾਂ ਫਿਰ ਤੁਹਾਨੂੰ ਕੋਈ ਦਿਮਾਗੀ ਸੱਟ ਵੱਜੀ ਹੈ। ਕੀ ਗੱਲ ਕਰ ਰਹੇ ਹੋ ਤੁਸੀਂ?
ਉਹ ਨਹੀਂ ਨਹੀਂ ਜੀ, ਤੁਸੀਂ ਤਾਂ ਮੈਨੂੰ ਸਮਝ ਹੀ ਨਹੀਂ ਰਹੇ।
ਫਿਰ ਤੁਸੀਂ ਅੱਜ ਮੈਨੂੰ ਦਿੱਲੀ ਕਾਲਜ ਦੀਆਂ ਚੋਣਾਂ ਲਈ ਸਪੋਰਟ ਕਰਨ ਲਈ ਕਹਿ ਰਹੇ ਹੋ। ਤੁਹਾਨੂੰ ਤਾਂ ਮੇਰੇ ਬੱਚੇ ਤੇ ਇਤਰਾਜ਼ ਸੀ ਕਿ ਉਹ ਉਹਨਾਂ ਨਾਲ ਤੁਰਿਆ ਫਿਰਦਾ ਹੈ।
ਉਹ ਦਰਅਸਲ ਜੀ ਮੈਨੂੰ ਹੌਲੀ ਹੌਲੀ ਇਹ ਗੱਲ ਸਮਝ ਆਈ ਹੈ, ਜੇ ਉਹ ਦਿੱਲੀ ਵਾਲੇ ਜਵਾਕ ਜੇ ਦਿੱਲੀ ਕਾਲਜ ਦੀਆਂ ਚੋਣਾਂ ਜਿੱਤ ਗਏ ਤਾਂ ਉਹਦੇ ਲਈ ਆਪਣੇ ਕਾਲਜ ਨੂੰ ਬਹੁਤ ਵੱਡਾ ਫਾਇਦਾ ਹੋਊਗਾ।
ਫਾਇਦਾ? ਆਪਣੇ ਕਾਲਜ ਨੂੰ ਕਾਹਦਾ ਫਾਇਦਾ?
ਦੇਖੋ ਜੀ, ਮੈਂ ਤੁਹਾਨੂੰ ਇਹ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ, ਜੇ ਉਹ ਦਿੱਲੀ ਕਾਲਜ ਵਾਲੀਆਂ ਚੋਣਾਂ ਜਿੱਤ ਗਏ ਉਹ ਜਵਾਕ ਜੀ, ਉਹ ਉੱਥੇ ਹੀ ਬਿਜੀ ਹੋ ਜਾਣਗੇ। ਜੇ ਉਹ ਹਾਰ ਗਏ ਤਾਂ ਉਹਨਾਂ ਨੇ ਆਪਣਾ ਸਾਰਾ ਟਿੰਡ ਫੌੜੀ ਉੱਥੋਂ ਚੱਕਣਾ, ਇੱਥੇ ਡੇਰੇ ਲਾ ਲੈਣੇ ਨੇ। ਇਹਦੇ ਨਾਲ ਤੁਹਾਡੇ ਬੱਚੇ ਦੀ ਪ੍ਰਧਾਨਗੀ ਨੂੰ ਵੀ ਖਤਰਾ ਹੋਊਗਾ। ਯਾਦ ਰੱਖਿਓ ਮੇਰੀ ਗੱਲ ਇਹ। ਉਹ ਜਿੱਤ ਜਾਣ, ਉੱਥੇ ਹੀ ਟਿਕ ਜਾਣਗੇ, ਵਧੀਆ ਹੈ।
ਕਿਆ ਬਾਤ ਹੈ ਪ੍ਰਿੰਸੀਪਲ ਸਾਹਿਬ, ਮੇਰੇ ਤਾਂ ਇਹ ਗੱਲ ਧਿਆਨ 'ਚ ਨਹੀਂ ਸੀ। ਤੁਸੀਂ ਇੰਨਾ ਸੋਚਦੇ ਹੋ ਮੇਰੇ ਬੱਚੇ ਬਾਰੇ। ਮੈਂ ਤਾਂ ਇਹ ਸੋਚਦਾ ਸੀ ਕਿ ਤੁਸੀਂ ਉਹਨੂੰ ਆਪਣਾ ਦੁਸ਼ਮਣ ਸਮਝਦੇ ਹੋ।
ਦੇਖੋ ਜੀ, ਆਪਣਾ ਆਪਣਾ ਹੀ ਹੁੰਦਾ ਹੈ, ਵਿਗਿਆਨੀ ਵਿਗਿਆਨੀ ਹੁੰਦੇ ਨੇ। ਆਪਣਾ ਤਾਂ ਕਹਿੰਦੇ ਨੇ ਜੇ ਮਾਰੂਗਾ ਤਾਂ ਵੀ ਛਾਵੇਂ ਸੁੱਟੂਗਾ।
ਇਸ ਲਈ ਮੈਨੂੰ ਤਾਂ ਫਾਇਦਾ ਹੈ ਕਿ ਆਪਣਾ ਬੱਚਾ ਪ੍ਰਧਾਨ ਰਹੇ। ਜੇ ਉਹ ਇੱਥੇ ਆ ਗਏ, 2 ਦਿਨ ਨਹੀਂ ਰਹਿਣ ਦੇਣਾ ਇਹਨੂੰ। ਤੇ ਵਿਗਿਆਨੇ ਵਿਗਿਆਨੀ ਹੁੰਦੇ ਨੇ, ਵਿਗਿਆਨੇ ਤਾਂ ਸਾਰੀ ਰਾਤ ਇੱਕੋ ਪਾਸਾ ਕੁੱਟੀ ਜਾਂਦੇ ਹੁੰਦੇ ਨੇ। ਇਸ ਲਈ ਉਹ ਉੱਥੇ ਹੀ ਬਿਜੀ ਰਹਿਣ ਤਾਂ ਜ਼ਿਆਦਾ ਵਧੀਆ ਆਪਣੇ ਵਾਸਤੇ। ਆਪਣਾ ਬੱਚਾ ਪ੍ਰਧਾਨ ਹੈ, ਆਪਾਂ ਨੂੰ ਕੀ ਨੁਕਸਾਨ ਹੈ?
ਤੁਹਾਡੀ ਇਹ ਗੱਲ ਪ੍ਰਿੰਸੀਪਲ ਸਾਹਿਬ ਮੇਰੇ ਜੱਚ ਗਈ। ਉਹ ਦਿੱਲੀ ਵਾਲੇ ਜਵਾਕ ਜੇ ਉੱਥੇ ਬਿਜੀ ਰਹਿਣ ਤਾਂ ਵਧੀਆ ਗੱਲ ਹੈ। ਚੱਲੀਏ ਫਿਰ ਆਪਾਂ ਦਿੱਲੀ?
ਜੀ ਬਿਲਕੁਲ, ਮੈਂ ਚਾਹੁੰਦਾ ਹੁਣ 4-5 ਦਿਨਾਂ ਦੀਆਂ ਕਾਲਜ ਦੇ ਵਿੱਚ ਆਪਾਂ ਕਰ ਦਈਏ ਛੁੱਟੀਆਂ ਤੇ ਆਪਾਂ ਸਾਰੇ ਉੱਥੇ ਚੱਲੀਏ।
ਚਲੋ ਜੀ, ਚੱਲਦੇ ਹਾਂ ਫਿਰ।
ਚਲੋ ਚੱਲੀਏ।